ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇਐ ਜੱਗ। ਸਮਝ ਪਈ ਕੁਛ? ਅੱਧੀ ਗੱਲ ਤਾਂ ਜੇ ਆਪਾਂ ਧਿਆਨ ਨਾਲ ਸੁਣਾਂਗੇ ਤੇ ਅੱਧੀ ਗੱਲ ਉਹੀ ਸਮਝ ਆਉਂਦੀ ਹੈ ਬਾਣੀ ਦੀ, ਪਰ ਆਪਾਂ ਸਪੀਡ 'ਚ ਬਹੁਤ ਪੜ੍ਹਦੇ ਹਾਂ ਨਾ, ਰੌਲਾ ਹੀ ਹੈ। ਅਸੀਂ ਗਿਣਤੀਆਂ ਮਿੰਤੀਆਂ ਤੇ ਧਿਆਨ ਦੇਤਾ ਵੀ ਇੰਨੇ ਪਾਠ ਕਰਨੇ ਆ, ਸਪੀਡ ਸਲੋ ਕਰਨੀ ਸੀ। ਰਹਾਉ ਆਉਂਦਾ ਨਾ ਬਾਣੀ 'ਚ, ਹਰ ਇੱਕ ਸ਼ਬਦ 'ਚ ਰਹਾਉ ਆਉਂਦਾ ਹੈ, ਤੇ ਰਹਾਉ ਦਾ ਭਾਵ ਇਹ ਸੀ ਵੀ ਰੁਕ ਜਾ ਆਰਾਮ ਨਾਲ। ਰਹਾਉ ਦਾ ਭਾਵ ਵੀ ਹੁਣ ਇਸ ਗੱਲ ਨੂੰ ਇੱਥੇ ਰੁਕ ਕੇ ਸਮਝ। ਉਵੇਂ ਜਦੋਂ ਬਾਣੀ ਨੂੰ ਆਪਾਂ ਸਹਿਜੇ ਸਹਿਜੇ ਸਹਿਜ ਮਤੇ ਨਾਲ ਸਮਝ ਸਮਝ ਕੇ ਪੜਾਂਗੇ ਤੇ ਗਿਆਨ ਮਿਲੂਗਾ ਹੀ ਮਿਲੂਗਾ। ਤੇ ਜੇ ਹੁਣ ਸਪੀਡਾਂ ਤੇ ਹੀ ਆ ਕੰਮ ਵੀ ਛੇਤੀ ਪੜ੍ਹ ਕੇ ਉੱਠਣਾ ਹੈ, ਖਾਨਾ ਪੂਰਤੀ ਕਰਨੀ ਹੈ, ਫੇਰ ਸਮਝ ਨਹੀਂ ਆਉਣੀ। ਕੇਵਲ ਕੰਨ ਰਸ ਨਹੀਂ, ਸਮਝ ਪਵੇ ਦਾ ਮਤਲਬ ਇਹ ਹੁੰਦਾ ਵੀ ਸਾਡੇ ਗਿਆਨ ਚ ਆਵੇ ਗੱਲ, ਸਾਨੂੰ ਸੱਚਮੁੱਚ ਉਹ ਗੱਲ ਦਾ ਪਤਾ ਲੱਗੇ ਵੀ ਮਹਾਰਾਜ ਕਹਿ ਕੀ ਰਹੇ ਹੈ। ਹੁਣ ਦੁਬਾਰੇ ਫੇਰ ਪੜ੍ਹਿਓ, ਸਮਝ ਆਊਗੀ। ਫਰੀਦਾ, ਹੁਣ ਬਾਬਾ ਫਰੀਦ ਸਾਹਿਬ ਆਪਣੇ ਆਪ ਨੂੰ ਸੰਬੋਧਨ ਕਰ ਰਹੇ ਹੈ ਤੇ ਹੁਣ ਬਾਣੀ ਪੜ੍ਹਨ ਵੇਲੇ ਇਹ ਸ਼ਬਦ ਆਪਾਂ ਆਪਣੇ ਆਪ ਨੂੰ ਸੰਬੋਧਨ ਕਰਨਾ ਹੈ। ਆਪਣਾ ਨਾਮ ਲੈ ਕੇ ਆਪਾਂ ਆਪਣੇ ਆਪ ਨੂੰ ਕਹੀਏ ਵੀ ਫਲਾਨਾ ਸਿਉ, ਆਪਣਾ ਨਾਮ ਲਈਏ, ਆਪਣੇ ਮਨ ਨੂੰ ਕਹੀਏ। ਕੀ ਕਹਿਣਾ ਹੈ? ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇਐ ਜੱਗ। ਵੀ ਮੈਨੂੰ ਲੱਗਿਆ ਵੀ ਮੈਂ ਹੀ ਦੁਖੀ ਐ, ਆਖੋ ਸਤਨਾਮ। ਪਰ ਜਦੋਂ ਮੈਂ ਦੂਜਿਆਂ ਬੰਨੀ ਝਾਕਿਆ, ਦੁੱਖ ਸਬਾਇਆ, ਸਬਾਇਆ ਕਹਿੰਦੇ ਦੁੱਗਣਾ, ਮੇਰੇ ਨਾਲੋਂ ਲੋਕ ਹੋਰ ਵੀ ਜ਼ਿਆਦੇ ਦੁਖੀ ਸੀ। ਕਹਿੰਦੇ ਉੱਚੇ ਚੜ੍ਹ ਕੇ ਦੇਖਿਆ, ਉੱਚੇ ਚੜ੍ਹ ਕੇ ਦੇਖਿਆ। ਸੇਮ ਸੇਮ ਅੱਖਰ ਬੋਲਣਾ, ਨਾਲ ਸ਼ੁੱਧ ਉਚਾਰਨ ਕਰਨਾ, ਜੋ ਲਿਖਿਆ ਉਹੀ ਬੋਲਣਾ ਆਪਾਂ, ਲਾਂ ਦੁਲਾਂ ਅੱਗੇ ਪਿੱਛੇ ਨਹੀਂ ਹੋਣ ਦੇਣੀ। ਉੱਚੇ ਚੜ੍ਹ ਕੇ ਦੇਖਿਆ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ।
ਅੱਛਾ, ਚੜ੍ਹੇ ਕਿੱਥੇ? ਕੋਠੇ ਤੇ ਚੜ੍ਹ ਗਏ? ਦੱਸੋ। ਨਹੀਂ ਵੀ ਕੋਠੇ ਤੇ ਚੜ੍ਹ ਕੇ ਵੇਖਿਆ ਵੀ ਘਰ ਘਰ ਅੱਗ ਮੱਚੀ ਜਾਂਦੀ ਸੀ, ਐਂ ਥੋੜੀ ਸੀ। ਇਹ ਕਾਵ ਭਾਸ਼ਾ ਹੈ, ਪੋਇਟਰੀ ਰੂਪ 'ਚ, ਕਵਿਤਾ ਦੇ ਰੂਪ 'ਚ ਜਦੋਂ ਲਿਖਿਆ ਜਾਂਦਾ ਨਾ, ਤੇ ਕਹਿੰਦੇ ਮੈਂ ਉੱਚੇ ਚੜ੍ਹ ਕੇ ਕਿੱਥੇ ਚੜ੍ਹੇ, ਸੋਚੂਗਾ ਵੀ ਬਾਬਾ ਫਰੀਦ ਸਾਹਿਬ ਕਿੱਥੇ ਚੜ੍ਹੇ ਹੋਣਗੇ। ਸੁਰਤ ਦੇ ਤਲ ਤੇ, ਮਨ ਦੇ ਤਲ ਤੇ, ਸੁਰਤ ਦੇ ਤਲ ਤੇ। ਕਹਿੰਦੇ ਜਦੋਂ ਮੈਂ ਆਪਣੀ ਸੋਚ ਦਾ ਪੱਧਰ ਉੱਚਾ ਲੈ ਕੇ ਗਈ ਨਾ, ਉਸ ਮੱਤ ਨੂੰ ਜਦੋਂ ਮੈਂ ਉੱਚਾ ਕੀਤਾ, ਕਹਿੰਦੇ ਉੱਚੇ ਚੜ੍ਹ ਕੇ ਦੇਖਿਆ ਤਾਂ ਕਹਿੰਦੇ ਘਰ ਘਰ ਇਹਾ ਅੱਗ, ਘਰ ਘਰ 'ਚ ਹੀ ਹਰ ਇੱਕ ਬੰਦਾ ਹੀ ਕਹਿੰਦੇ ਦੁਖੀ ਸੀ। ਹਰੇਕ ਬੰਦੇ ਨੂੰ ਮਿਲੇ ਜਦੋਂ ਤੇ ਹਰੇਕ ਬੰਦਾ ਹੀ ਦੁਖੀ ਸੀ। ਜਿਹਨੂੰ ਮਰਜ਼ੀ ਪੁੱਛ ਲਓ ਅੱਜ ਕੱਲ੍ਹ ਤੁਸੀਂ, ਕੋਈ ਭਾਵੇਂ ਹੋਵੇ 100 ਚੋਂ ਇੱਕ ਬੰਦਾ ਕੋਈ ਹੱਸ ਕੇ ਕਹਿ ਦੇ ਜੀ ਬੱਲੇ ਬੱਲੇ ਆ, ਮੈਂ ਬਹੁਤ ਖੁਸ਼ ਹਾਂ, ਮੈਂ ਸੰਤੁਸ਼ਟ ਹਾਂ, ਮੈਂ ਬਹੁਤ, ਨਹੀਂ, ਕੋਈ ਨਹੀਂ ਕਹਿੰਦਾ। ਬੱਚਿਆਂ ਦੇ ਅਲੱਗ ਦੁੱਖ ਹੈ, ਨੌਜਵਾਨਾਂ ਦੇ ਅਲੱਗ ਹੈ ਤੇ ਬਜ਼ੁਰਗਾਂ ਦੇ ਅਲੱਗ ਦੁੱਖ ਹੈ, ਅੱਧ ਖੜਾਂ ਦੇ ਅਲੱਗ ਦੁੱਖ ਹੈ। ਕੋਈ ਕਹਿੰਦਾ ਮੈਂ ਕਿਵੇਂ ਦੁਖੀ ਹਾਂ, ਕੋਈ ਸਰੀਰ ਪੱਖੋਂ ਦੁਖੀ ਹੈ, ਕੋਈ ਮਾਇਆ ਪੱਖੋਂ ਦੁਖੀ ਹੈ, ਕੋਈ ਪਰਿਵਾਰ ਪੱਖੋਂ ਦੁਖੀ ਹੈ, ਕੋਈ ਆਪਣੇ ਪਤੀ ਤੋਂ ਦੁਖੀ ਹੈ, ਕੋਈ ਪਤਨੀ ਤੋਂ ਦੁਖੀ ਹੈ, ਕੋਈ ਆਪਦੇ ਮਾਂ ਪਿਓ ਤੋਂ ਦੁਖੀ ਹੈ, ਕੋਈ ਮਾਂ ਪਿਓ ਕਹਿੰਦਾ ਮੈਂ ਆਪਣੇ ਬੱਚੇ ਤੋਂ ਦੁਖੀ ਹਾਂ। ਤੇ ਸਾਧ ਸੰਗਤ, ਹਰੇਕ ਕੋਲ ਦੁੱਖ ਹੈ। ਹੁਣ ਇੱਥੇ ਕੀ ਸਮਝਣਾ, ਇਹ ਸ਼ਬਦ ਦਾ ਮਤਲਬ ਕੀ ਬਣਿਆ ਫਿਰ? ਜੇ ਆਪਾਂ ਹੁਣ ਕਥਾ ਕੀਤੀ, ਇਹਦਾ ਮਤਲਬ ਤੈਨੂੰ ਬਾਬਾ ਫਰੀਦ ਸਾਹਿਬ ਸਮਝਾ ਰਹੇ ਆ ਵੀ ਤੂੰ ਇਹ ਗੱਲ ਨਾ ਸੋਚੀ ਵੀ ਕੇਵਲ ਤੇ ਕੇਵਲ ਮੈਂ ਬਾਹਲਾ ਦੁਖੀ ਹਾਂ ਤੇ ਦੂਜੇ ਸੁਖੀ ਹੈ, ਇਹ ਵਹਿਮ ਕੱਢ ਦੇ। ਆਖੋ ਸਤਨਾਮ। ਤੈਨੂੰ ਲੱਗਦਾ ਲੋਕ ਹੋ ਸਕਦਾ ਦਿਖਾਉਂਦੇ ਹੋਣ, ਪਰਦੇ ਪਾਉਂਦੇ ਹੋਣ, ਕਹਿੰਦੇ ਘਰ ਘਰ ਇਹਾ ਅੱਗ, ਤੂੰ ਦੁਖੀ ਨਹੀਂ, ਸਾਰੇ ਹੀ ਤੇਰੇ ਵਾਂਗੂ ਦੁਖੀ ਹੈ। ਫਿਰ ਸੁਖੀ ਕੌਣ ਹੈ? ਕਹਿੰਦੇ ਕੇਵਲ ਹਰੀ ਪਰਮਾਤਮਾ ਦਾ ਭਗਤ, ਹਰੀ ਪਰਮਾਤਮਾ ਦਾ ਦਾਸ, ਬਸ ਉਹੀ ਸੁਖੀ ਹੈ ਜਿਹਨੂੰ ਗਿਆਨ ਹੋ ਗਿਆ। ਪੂਰਾ ਕੋਈ ਨਹੀਂ ਇੱਥੇ। ਜੇ ਕੋਈ ਆਖੇ ਵੀ ਸਾਰੇ ਹੀ ਖੁਸ਼ ਹੈ, ਪੂਰਾ ਕੋਈ ਵੀ ਨਹੀਂ। ਤਾਂ ਕਰਕੇ ਹਮੇਸ਼ਾ ਖੁਸ਼ ਰਹੀਏ। ਖੁਸ਼ ਰਹਿਣਾ ਇੱਕ ਕਲਾ ਹੈ। ਮਾਇਆ ਪੈਸਿਆਂ ਨਾਲ ਖੁਸ਼ ਨਹੀਂ ਰਿਹਾ ਜਾਂਦਾ, ਜ਼ਮੀਨਾਂ ਜਾਇਦਾਦਾਂ ਨਾਲ ਖੁਸ਼ ਨਹੀਂ ਰਿਹਾ ਜਾਂਦਾ, ਪਦਾਰਥਾਂ ਨਾਲ ਕਦੇ ਖੁਸ਼ ਨਹੀਂ ਹੋ ਸਕਦਾ ਬੰਦਾ। ਖੁਸ਼ੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਆਂ ਸਮਝ ਆਉਣੀ ਹੈ ਵੀ ਜਿੰਨਾ ਚੀਜ਼ਾਂ ਵਿੱਚ ਖੁਸ਼ੀ ਲੱਭਦੇ ਰਹੇ ਉਹਨਾਂ 'ਚ ਤਾਂ ਹੈ ਹੀ ਨਹੀਂ ਸੀ।
ਸ਼ਾਂਤੀ, ਸਕੂਨ, ਟਿਕਾਊ, ਜਿਹੜਾ ਅਸਲੀ ਆਨੰਦ ਸੀ ਉਹ ਤਾਂ ਗੁਰੂ ਦੇ ਚਰਨਾਂ 'ਚ ਸੀ। ਥੱਕ ਹਾਰ ਕੇ ਬੰਦੇ ਨੇ ਆਉਣਾ ਇੱਥੇ ਹੀ ਹੁੰਦਾ। ਅੰਤ ਨੂੰ ਬੰਦੇ ਨੂੰ ਇਹ ਗੱਲਾਂ ਦੀ ਸਮਝ ਆ ਜਾਂਦੀ ਹੈ। ਜਦੋਂ ਬੰਦਾ ਬਚਪਨ 'ਚ ਹੁੰਦਾ ਨਾ, ਤੇ ਉਹਦੀਆਂ ਖਵਾਇਸ਼ਾਂ ਹੋਰ ਹੁੰਦੀਆਂ। ਜਦੋਂ ਜਵਾਨ ਹੁੰਦਾ ਉਹਦੀਆਂ ਮੰਗਾਂ, ਖਵਾਇਸ਼ਾਂ, ਇੱਛਾਵਾਂ ਹੋਰ ਹੈ। ਜਦੋਂ ਬੰਦਾ ਹੋਰ ਉਮਰ ਦਾ ਵੱਡਾ ਹੁੰਦਾ, ਫਿਰ ਉਹਦੇ ਸ਼ੌਂਕ, ਖਵਾਇਸ਼ਾਂ ਬਦਲਦੀਆਂ। ਪਰ ਜਦੋਂ ਬੰਦਾ ਹੋ ਜਾਂਦਾ 50-60 ਦਾ, ਫਿਰ ਉਹਦੀਆਂ ਖਵਾਇਸ਼ਾਂ ਬਹੁਤ ਘਟ ਜਾਂਦੀਆਂ ਤੇ ਬਹੁਤ ਬਦਲ ਜਾਂਦੀਆਂ। ਜਵਾਨ ਬੰਦੇ ਦੀਆਂ ਖਵਾਇਸ਼ਾਂ ਮਹਿੰਗੀਆਂ ਹੁੰਦੀਆਂ। ਜਿਵੇਂ ਜਿਵੇਂ ਸਿਆਣਪ ਆਉਂਦੀ ਹੈ, ਉਹਨੂੰ ਪਤਾ ਲੱਗਦਾ ਵੀ ਅਸਲੀ ਜ਼ਿੰਦਗੀ ਦਾ ਰਸ ਕੀ ਸੀ। ਰਹੋ ਵਿਚਾਰ ਬਾਬਾ ਫਰੀਦ ਸਾਹਿਬ ਦਾ ਇਹ ਬਚਨ ਆਪਾਂ ਪੱਲੇ ਬੰਨ ਲਈਏ ਵੀ ਦੁੱਖ ਕੱਲੇ ਮੈਨੂੰ ਨਹੀਂ, ਸਾਰੀ ਦੁਨੀਆ ਹੀ ਦੁਖੀ ਹੈ। ਤੇ ਸੁਖੀ ਹੋਣਾ ਤੇ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਲੈ, ਸਤਿਗੁਰੂ ਦੇ ਬਚਨਾਂ ਨੂੰ ਆਪਣੇ ਪੱਲੇ ਨਾਲ ਲੜ ਨਾਲ ਬੰਨ ਲੈ।